देखो बेटा, ये जो होता है ना, ये वाला अंदर से अपनी जो फट जाती है इंटेस्टाइन, जो खाने वाली पाइप होती है, तब ये थैली लगती है जहाँ पे। तो जी एक्सीडेंट से नहीं हुआ है जी।
टेम्पो
कितनी तारीख को हुआ ऑपरेशन, एक्सीडेंट?
ये चौदह ही तारीख को हुआ।
कौन सी चौदह?
पहले
चोट कैसे लगी थी?
टेम्पो वाले पी कर जा रहे थे।
हाँ, पर पेट में बेटा अंतड़ी नहीं फाड़ सकते ना, वो पसली टूट सकती है, कुछ हो सकता है, अंतड़ी फट नहीं सकती ऐसे।
वो अब क्या पता फट इसमें नहीं लग गिर गए। टेम्पो वाला मारा जो आगे का जो कुंडी नहीं, वही वाला लगा सर।
हम्म।
और कहा इसमें पेट में वहाँ पर।
सीधा बल सीधा पेट में लगा कर।
हाँ जी।
सच बोलोगे तो हमें अच्छा लगेगा, यदि झूठ बोलोगे तो बाद में पता चलेगा, जब वीडियो डालेंगे हमें लोग फोन करके बता देंगे भी ये नशा करता था, फिर हमें अच्छा नहीं लगेगा।
सच्ची है बोल रहा हूँ। नहीं नहीं, तमाकू।
सच रमेश्वर अभी भी सच नहीं बोलोगे यार।
सच बोल रहा हूँ बाबू।
इनकी इनकी तो बात समझो, जिस तरह को लेके आए हैं बेचारे, कितने दिन से तुम्हारे आसपास घूम रहे हैं, इनके लिए सच बता दो बेटा, झूठ मत बोलो।
नहीं, बस सेवा सेवा कर रहा सच बता।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਰਮੇਸ਼ਵਰ ਨਾਮ ਦੱਸਦਾ ਪਰਦੇਸੀ, ਇਹਦੀਆਂ ਲੱਤਾਂ ਵੀ ਸੁੱਜੀਆਂ ਪਈਆਂ, ਜ਼ਖਮ ਆ ਪੈਰ ਤੇ, ਤੇ ਇਹਦੇ ਪੇਟ ਦੇ ਵਿੱਚ ਪੂਰੇ 'ਚ ਆਪਰੇਸ਼ਨ ਹੋਇਆ ਹੋਇਆ ਆ, ਪੂਰਾ ਪੇਟ ਫਾੜ ਕੇ ਸਿਉਂਤਾ ਹੋਇਆ ਤੇ ਆ ਪੋਟੀ ਵਾਲੀ ਥੈਲੀ ਲੱਗੀ ਹੋਈ ਹੈ ਇਹਦੇ ਵੀਰ ਦੇ। ਤੇ ਇਹ ਵੀਰ ਨੂੰ ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਬਾਹਰ ਪਏ ਨੂੰ ਚੱਕ ਕੇ ਲੈ ਕੇ ਆਏ ਨੇ ਵੀਰ। ਵੀਰੇ ਤੁਹਾਡਾ ਕੀ ਨਾਂ?
ਮੇਰਾ ਨਾਮ ਰਾਜ ਹੈ ਜੀ।
ਰਾਜ। ਤੁਹਾਡਾ?
आशु दुआ।
ਅਸ਼ੂ ਦੂਆ। ਆਸ਼ੂ ਦੂਆ ਤੇ ਰਾਜਵੀਰ ਆਪਣਾ ਸਮਾਜਿਕ ਫਰਜ਼, ਆਪਣਾ ਇਨਸਾਨੀਅਤ ਦਾ ਫਰਜ਼ ਸਮਝਦੇ ਹੋਏ ਇਸ ਪਰਦੇਸੀ ਨੂੰ supneya da ghar ਲੈ ਕੇ ਆਏ ਨੇ। ਇਹਨਾਂ ਨੇ ਵੀਰ ਉਹਨਾਂ ਨੇ ਸਾਨੂੰ ਪਹਿਲਾਂ ਵੀਡੀਓ ਭੇਜੀ ਸੀਗੀ, ਸਾਡੇ ਨਾਲ ਸੰਪਰਕ ਕੀਤਾ ਸੀ, ਫਿਰ ਇਹਨਾਂ ਨੇ ਆਪ ਹੀ ਇਹਨੂੰ ਚੱਕ ਕੇ, ਕਿਉਂਕਿ ਇਹਦੇ ਆ ਥੈਲੀ ਵਗੈਰਾ ਨਹੀਂ ਸੀ ਲੱਗੀ ਪਹਿਲਾਂ, ਪੋਟੀ ਸਿੱਧੀ ਪੇਟ ਦੇ ਵਿੱਚੋਂ ਹੀ ਬਾਹਰ ਆਈ ਜਾਂਦੀ ਸੀ, ਇੱਦਾਂ ਸਾਰਾ ਗਲਿਆ ਪਿਆ ਸੀਗਾ ਅੱਜ ਤੋਂ ਪੰਜ ਛੇ ਦਿਨ ਪਹਿਲਾਂ। ਫਿਰ ਇਹਨਾਂ ਨੇ ਚੱਕ ਕੇ ਹਸਪੀਟਲ ਦਾਖਲ ਕਰਾਤਾ ਇਹਨੂੰ, ਮੋਹਨ ਦੇਈ ਹਸਪੀਟਲ। ਫਿਰ ਹਸਪੀਟਲ ਵਾਲਿਆਂ ਨੇ ਵੀ ਛੁੱਟੀ ਕਰਤੀ ਵੀ ਲੈ ਜਾਓ ਇਹਨੂੰ, ਜਿੰਨਾ ਕਿ ਇਹਨਾਂ ਕੋਲੇ ਖਰਚਾ ਸੀ ਵੀਰ ਉਹਨਾਂ ਨੇ ਇਲਾਜ ਕਰਾਇਆ। ਉਸ ਤੋਂ ਬਾਅਦ ਦੁਬਾਰਾ ਫੇਰ ਇਹ ਫੁੱਟਪਾਥ ਤੇ ਆ ਗਿਆ, ਤਾਂ ਉੱਥੋਂ ਫਿਰ ਵੀਰ ਹੁਣੀ ਹੁਣ ਸਾਡੇ ਇੱਥੇ supneya da ghar ਲੈ ਕੇ ਆਏ ਨੇ। ਇਸ ਵੀਰ ਦਾ, ਰਮੇਸ਼ਵਰ ਦਾ ਐਡਰੈਸ ਜੋ ਇਹ ਦੱਸ ਰਿਹਾ ਉਹ ਵੀ ਅਸੀਂ ਨਾਲ ਸ਼ੇਅਰ ਕਰਿਆ ਵਾ, ਤੇ ਇਹਦਾ ਘਰ ਲੱਭਣ 'ਚ ਵੀ ਸਾਡੀ ਮਦਦ ਕਰੋ ਵੀ ਇਹਦਾ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਆ ਸਕੇ ਅੱਗੇ ਸਾਹਮਣੇ, ਜਿਹੜਾ ਸਾਨੂੰ ਦੱਸ ਸਕੇ, ਮਿਲ ਸਕੇ ਇਹਨੂੰ, ਇਹਨੂੰ ਥੋੜ੍ਹਾ ਉਹਦਾ ਸਹਾਰਾ ਮਿਲੇ, ਸਾਥ ਮਿਲੇ। ਇਹਦਾ ਆਪਰੇਸ਼ਨ ਹੋਣਾ ਵਾ, ਇੱਕ ਆਪਰੇਸ਼ਨ ਜਿਹੜਾ ਪੇਟ ਫਾੜ ਕੇ ਅੰਤੜੀਆਂ ਜਿਹੜੀਆਂ ਇਹਦੀਆਂ ਅੰਦਰੋਂ ਫਟ ਗਈਆਂ ਸੀ ਕਿਸੇ ਵਜ੍ਹਾ ਨਾਲ, ਤੇ ਉਹਦਾ ਆਪਰੇਟ ਕੀਤਾ ਗਿਆ ਪੀਜੀਆਈ ਦੇ ਵਿੱਚ। ਹੁਣ ਉਹ ਅੰਤੜੀਆਂ ਜਿਹੜੀਆਂ ਜਿਹੜੀ ਖਰਾਬ ਸੀ ਉਹਨੂੰ ਰਿਪੇਅਰ ਕਰਕੇ ਉਹਨੂੰ ਸੀ ਦਿੱਤਾ ਜਾਂਦਾ, ਤੇ ਟਾਇਲਟ ਆ ਜਿਹੜੀ ਸਿੱਧੀ ਪੇਟ ਰਾਹੀਂ ਬਾਹਰ ਆਉਂਦੀ ਆ। ਤਿੰਨ ਮਹੀਨਿਆਂ ਬਾਅਦ ਇੱਕ ਆਪਰੇਸ਼ਨ ਹੋਰ ਹੋਊਗਾ ਇਹਦਾ ਹੁਣ, ਜਿਹੜਾ ਉਹ ਅੰਤੜੀਆਂ ਨੂੰ ਦੁਬਾਰਾ ਤੋਂ ਜੋੜਿਆ ਜਾਊਗਾ, ਇਹ ਪੇਟ ਬੰਦ ਕੀਤਾ ਜਾਊਗਾ ਤੇ ਇਹਨੂੰ ਨਾਰਮਲ ਤਰੀਕੇ ਨਾਲ ਟਾਇਲਟ ਆਉਣੀ ਸ਼ੁਰੂ ਹੋ ਜਾਊਗੀ। ਤੇ ਉਸ ਆਪਰੇਸ਼ਨ ਨੂੰ ਕਰਾਉਣ ਲਈ ਇਹ ਗਰੀਬ ਸੜਕ ਤੇ ਪਿਆ, ਇਨਫੈਕਸ਼ਨ ਹੋਈ ਜਾਂਦਾ ਸੀ, ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਪਰ ਇਹਨਾਂ ਦੋਨਾਂ ਭਰਾਵਾਂ ਦੀ ਕੋਸ਼ਿਸ਼ ਦੇ ਸਦਕਾ ਪਰਦੇਸੀ ਦੀ ਜ਼ਿੰਦਗੀ ਬਚ ਗਈ। ਅਰਦਾਸ ਵੀ ਕਰਿਓ ਇਹ ਵੀਰਾ ਠੀਕ ਹੋ ਕੇ, ਤੰਦਰੁਸਤ ਹੋ ਕੇ ਆਪਣਾ ਕਿਰਤ ਕਰ ਸਕੇ। ਕਹਿੰਦਾ ਮੈਂ ਮਿਸਤਰੀ ਦੇ ਨਾਲ ਦਿਹਾੜੀ ਲਾਉਣਾ, ਤੇ ਇਹ ਮਜ਼ਦੂਰ ਦੇ ਤਾਂ ਸਰੀਰ ਹੀ ਉਹਦੀ ਫੈਕਟਰੀ ਆ, ਸਰੀਰ ਹੀ ਉਹਦੀ ਦੁਕਾਨ ਆ, ਸਰੀਰ ਹੀ ਉਹਦਾ ਬਿਜ਼ਨਸ ਆ, ਤੇ ਜੇ ਸਰੀਰ ਖੜ ਗਿਆ ਤਾਂ ਉਹ ਭਿਖਾਰੀ ਆ। ਇਸ ਮਜ਼ਦੂਰ ਵਾਸਤੇ ਅਰਦਾਸ ਕਰਿਓ ਤੇ ਇਹਦੀ ਵੀਡੀਓ ਨੂੰ ਸ਼ੇਅਰ ਕਰਿਓ, ਇਹਦਾ ਘਰ ਪਰਿਵਾਰ ਲੱਭ ਸਕੇ ਆਪਾਂ ਨੂੰ, ਇਹਦੇ ਬਾਰੇ ਕੁਝ ਆਪਾਂ ਨੂੰ ਪਤਾ ਲੱਗ ਸਕੇ। ਇਹ ਕਹਿੰਦਾ ਮੇਰੀ ਫੈਮਿਲੀ 'ਚ ਕੋਈ ਨਹੀਂ। अपने रमेश्वर, इसको कर लो नीचे बेटा। तुम बताओ, तुम्हारा जन्म हुआ था जो जन्म जन्म कहाँ हुआ था तुम्हारा?
जन्म पंजाब में हुआ सर।
पंजाब?
हाँ।
कहाँ?
पता नहीं पंजाब में कौन सा जगह हुआ था, मेरे माता पिता जी बता रहे हैं पंजाब में जन्म हुआ।
ਇਹ ਬਾਈ ਦਾ ਰਾਮੇਸ਼ਵਰ ਨਾਮ ਹੈ ਇਹਨਾਂ ਦਾ ਤੇ ਇਹ ਸਾਨੂੰ ਰੋਡ ਸਾਈਡ ਤੇ ਮਿਲੇ ਸੀਗੇ।
रमेश्वर।
ਇਹਨਾਂ ਦੇ ਅਨੁਸਾਰ ਇਹ ਕਹਿੰਦੇ ਨੇ ਕਿ ਮੇਰਾ ਆਪਰੇਸ਼ਨ ਹੋਇਆ ਸੀ ਡੇਢ ਮਹੀਨੇ ਪਹਿਲੇ ਪੀਜੀਆਈ 'ਚ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਤੇ ਐਕਸੀਡੈਂਟ ਵਿੱਚ ਇਹਨਾਂ ਨੂੰ ਇੱਕ ਟੈਂਪੂ ਵਾਲਾ ਮਾਰ ਗਿਆ ਸੀਗਾ ਤੇ ਉਸ ਤੋਂ ਬਾਅਦ ਉੱਥੇ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਪੀਜੀਆਈ ਪਹੁੰਚਾਇਆ। ਪੀਜੀਆਈ ਦੇ ਵਿੱਚ ਇਹਨਾਂ ਦਾ ਆਪਰੇਸ਼ਨ ਹੋਇਆ ਤੇ ਪੀਜੀਆਈ ਇਹਨਾਂ ਨੂੰ ਲੁਧਿਆਣਾ ਭੇਜਤਾ ਵਾਪਸ ਆਪਰੇਸ਼ਨ ਕਰਕੇ। ਉਸ ਤੋਂ ਬਾਅਦ ਇਹ ਰੋਡ ਸਾਈਡ ਤੇ ਪਏ ਹੋਏ ਸੀਗੇ ਤੇ ਅਸੀਂ ਦੇਖਿਆ ਕਿ ਇਹ ਰੋਡ ਸਾਈਡ ਤੇ ਬੈਠੇ ਬੜੇ ਔਖੇ ਹੋ ਰਹੇ ਸੀਗੇ, ਕਿਉਂਕਿ ਇਹਨਾਂ ਦਾ ਜਿਹੜਾ ਸਟੂਲ ਪਾਸ ਇੱਥੋਂ ਦੀ ਹੁੰਦਾ ਵਾ ਆਪਰੇਸ਼ਨ ਕਰਕੇ, ਤੇ ਠੰਡ ਵਿੱਚ ਵਿਚਾ- ਅਹ ਕਾਫੀ ਤੰਗ ਹੋ ਰਹੇ ਸੀਗੇ। ਫਿਰ ਆਪਾਂ ਇਹਨਾਂ ਨੂੰ ਦੋ ਦਿਨ ਹਸਪੀਟਲ ਐਡਮਿਟ ਕਰਾਇਆ ਉੱਥੇ ਲੁਧਿਆਣੇ ਕਿਸੇ, ਤੇ ਉੱਥੇ ਦਾ ਟ੍ਰੀਟਮੈਂਟ ਕਰਾਇਆ ਤੇ ਥੋੜ੍ਹਾ ਜਿਹਾ ਹੁਣ ਠੀਕ ਬੈਟਰ ਫੀਲ ਕਰ ਰਹੇ ਤੇ ਇਹਨਾਂ ਨੂੰ ਕੇਅਰ ਦੀ ਲੋੜ ਸੀ, ਜਿਸ ਕਰਕੇ ਆਪਾਂ ਇਹਨਾਂ ਨੂੰ ਮਨੁੱਖਤਾ ਦੀ ਸੇਵਾ ਦੇ ਲਿਆਏ ਸੀ ਤਾਂ ਕਿ ਇਹਦੀ ਕੇਅਰ ਹੋ ਸਕੇ ਇੱਥੇ। ਬਾਈ ਉੱਥੇ ਬਿਨਾਂ ਕੱਪੜਿਆਂ ਤੋਂ ਇੱਕ ਕੰਬਲ ਦੇ ਵਿੱਚ ਹੀ ਸੀ, ਜਿਹਦੇ 'ਚ ਇਹਨੂੰ ਬਹੁਤ ਠੰਡ ਲੱਗ ਰਹੀ ਸੀ ਤੇ ਫਿਰ ਇਸ ਕਰਕੇ ਇਹਨੂੰ ਅਸੀਂ ਉੱਥੇ ਹਸਪੀਟਲ ਐਡਮਿਟ ਕਰਾਇਆ ਵੀ ਚਲੋ ਦੋ ਦਿਨਾਂ ਦੀ ਥੋੜ੍ਹੀ ਕੇਅਰ ਕਰਕੇ ਉਸ ਤੋਂ ਬਾਅਦ ਥੋੜ੍ਹੀ ਸ਼ੈਲਟਰ ਦੀ ਲੋੜ ਸੀ ਤੇ ਅਸੀਂ ਕਿਹਾ ਵੀ ਮਨੁੱਖਤਾ ਦੀ ਸੇਵਾ ਵਾਲੇ ਬਹੁਤ ਸੇਵਾ ਕਰਦੇ ਤੇ ਅਸੀਂ ਇੱਥੇ ਤਾਂ ਲੈ ਕੇ ਆਏ ਸੀ ਇਹਨੂੰ।
ਠੰਡ ਲੱਗ ਰਹੀ ਸੀ ਰਾਤ ਦੇ ਟਾਈਮ।